ਹਾਂ ਵੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਛੇ ਮਾਡਲ। ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈਗਾ ਤੇ ਕੰਡੀਸ਼ਨ ਹੈ ਟਰੈਕਟਰ ਦੀ ਤੁਸੀਂ ਦੇਖ ਸਕਦੇ ਹੋ ਫੋਟੋਆਂ, ਜਮਾਂ ਸਾਫ਼ ਟਰੈਕਟਰ ਹੈ। ਦੋ ਹਜ਼ਾਰ ਛੇ ਮਾਡਲ ਸਵਰਾਜ ਅੱਠ ਸੌ ਪਚਵੰਜਾ ਐਫ ਈ ਛੇ ਮਾਡਲ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਬਾਈ ਦਾ ਨੰਬਰ ਦੱਸਾਂਗੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਛੇ ਮਾਡਲ। ਦੂਸਰਾ ਟਰੈਕਟਰ ਮੈਸੀ ਦੋ ਸੌ ਇਕਤਾਲੀ ਡੀ I ਦੋ ਹਜ਼ਾਰ ਤੇਰਾਂ ਮਾਡਲ। ਦੋ ਹਜ਼ਾਰ ਤੇਰਾਂ ਮਾਡਲ ਮੈਸੀ ਦੋ ਸੌ ਇਕਤਾਲੀ ਡੀ I। Messi the rate ਹੈਗਾ ਗਾ ਤਿੰਨ ਲੱਖ ਪੈਂਹਠ ਹਜ਼ਾਰ, ਤੇਰਾਂ ਮਾਡਲ, ਅਤੇ ਸਵਰਾਜ ਅੱਠ ਸੌ ਪਚਵੰਜਾ ਛੇ ਮਾਡਲ ਦਾ ਰੇਟ ਹੈਗਾ ਗਾ ਤਿੰਨ ਲੱਖ ਵੀਹ ਹਜ਼ਾਰ। ਮਾਲਕ ਵੀਰ ਦਾ ਨੰਬਰ ਹੈਗਾ ਉਨਾਸੀ ਅੱਠ ਸੌ ਸਤਾਹਠ। ਵੀਹ।